ਸਤਿ ਸ਼੍ਰੀ ਅਕਾਲ, ਆਦਾਬ, ਨਮਸਕਾਰ ਦੋਸਤੋ, ਕੀ ਹਾਲ ਚਾਲ ਹੈ? ਸਵਾਗਤ ਹੈ ਇੱਕ ਵਾਰ ਫਿਰ ਤੋਂ ਮੇਰੇ YouTube channel Travel's with Guru ਦੇ ਵਿੱਚ। ਦੋਸਤੋ, ਜਿਵੇਂ ਕਿ ਤੁਸੀਂ ਪਿੱਛੇ ਦੇਖ ਲਿਆ ਹੋਏਗਾ ਕਿ ਅਸੀਂ Jaisalmer ਪਹੁੰਚ ਚੁੱਕੇ ਹੋਏ ਹਾਂ। ਬਾਕੀ ਉਹਨਾਂ ਸੌਰੀ ਜਿਨ੍ਹਾਂ ਨੇ ਮੈਨੂੰ ਕੰਟੈਕਟ ਕੀਤਾ ਵਾਰ-ਵਾਰ ਕਿ ਵੀਡੀਓ ਕਿਉਂ ਨਹੀਂ ਪਾ ਰਹੇ, ਵੀਡੀਓ ਕਿਉਂ ਨਹੀਂ ਪਾ ਰਹੇ। ਕਾਫੀ ਸਾਰੇ ਰੀਜ਼ਨ ਵੀ ਸੀ। ਰੀਜ਼ਨ ਕੀ, ਕਿਤੇ ਜਾ ਹੀ ਨਹੀਂ ਰਿਹਾ ਸੀ ਘੁੰਮਣ ਫਿਰਨ, ਘਰ ਹੀ ਬੈਠਾ ਸੀ, ਤਾਂ ਕਰਕੇ ਵੀਡੀਓ ਨਹੀਂ ਪਾ ਪਾਇਆ ਕਾਫੀ ਦਿਨਾਂ ਤੋਂ। ਤੇ ਹੁਣ ਘੁੰਮਣ ਫਿਰਨ ਨੂੰ ਆਇਆ ਹਾਂ ਤੇ ਤੁਸੀਂ ਦੇਖ ਸਕਦੇ ਹੋ ਪਿੱਛੇ Jaisalmer ਅਸੀਂ ਪਹੁੰਚ ਚੁੱਕੇ ਹੋਏ ਹਾਂ। ਬਾਕੀ ਇਸ ਵੀਡੀਓ ਦੇ ਵਿੱਚ ਤੁਹਾਨੂੰ Jaisalmer ਦੇ ਬਾਰੇ ਦੱਸਾਂਗੇ ਕਿ Jaisalmer ਕਿਵੇਂ ਪਹੁੰਚ ਸਕਦੇ ਹੋ, ਕਿਵੇਂ ਘੁੰਮ ਸਕਦੇ ਹੋ, ਇਹਦੇ ਬਾਰੇ ਤੁਹਾਨੂੰ ਸਾਰੀ ਜਾਣਕਾਰੀ ਦਿੱਤੀ ਜਾਵੇਗੀ। ਹਾਂਜੀ ਦੋਸਤੋ, ਇਸ ਵਕਤ ਮੈਂ ਹਰਿਆਣਾ ਦੇ ਅੰਬਾਲਾ ਕੈਂਟ ਦੇ ਰੇਲਵੇ ਸਟੇਸ਼ਨ ਦੇ ਉੱਤੇ ਖੜ੍ਹਾ ਹਾਂ। ਬਾਕੀ ਤੁਸੀਂ ਠੰਡ ਦੇਖ ਸਕਦੇ ਹੋ ਕਿੰਨੀ ਜ਼ਿਆਦਾ ਹੈ। ਬਾਕੀ ਤੁਸੀਂ ਫੋਗ ਵੀ ਦੇਖ ਸਕਦੇ ਹੋ ਕਿ ਫੋਗ ਕਿੰਨੀ ਕੁ ਜ਼ਿਆਦਾ ਹੋ ਗਈ ਹੈ, ਕਾਫੀ ਜ਼ਿਆਦਾ ਫੋਗ ਹੋ ਗਈ ਹੈ। ਟਾਈਮ ਵੀ ਸਵੇਰ ਦੇ ਤਕਰੀਬਨ ਮੇਰੇ ਖਿਆਲ 3:45 ਦਾ ਹੋ ਗਿਆ ਹੈ। ਲੇਕਿਨ ਮੈਂ ਟ੍ਰੇਨ ਦੀ ਵੇਟ ਕਰਦਾ ਕਰਦਾ ਕਾਫੀ ਜ਼ਿਆਦਾ ਨਾ ਗੁੱਸੇ 'ਚ ਵੀ ਆ ਗਿਆ ਸੀ ਕਿ ਯਾਰ ਹੈਗਾ, ਕਦੇ ਕਦੇ ਤਾਂ ਦਿਲ ਕਰੇ ਕਿ ਮੈਂ ਭੱਜ ਹੀ ਜਾਵਾਂ ਇੱਥੋਂ, ਕਿ ਮੈਂ ਕਹਿੰਦਾ ਯਾਰ ਮੈਂ ਨਹੀਂ ਜਾਣਾ, ਜਿੰਨੀ ਜ਼ਿਆਦਾ ਟ੍ਰੇਨ ਲੇਟ ਹੋਣ ਦੀ ਆ। ਦੋਸਤੋ, ਟ੍ਰੇਨ ਲੇਟ ਹੋਣ ਦੇ ਕਾਰਨ ਮੈਂ ਇਕੱਲਾ ਹੀ ਨਹੀਂ ਖੱਜਲ ਖੁਆਰ ਹੋ ਰਿਹਾ ਸੀ। ਬਾਕੀ ਜਿੰਨੀਆਂ ਵੀ ਸਵਾਰੀਆਂ ਦੇਖ ਰਹੇ ਹੋ, ਇਹ ਸਾਰੀ ਦੀਆਂ ਸਾਰੀਆਂ ਸ਼ਾਲੀਮਾਰ ਐਕਸਪ੍ਰੈਸ ਜਿਹੜੀ ਟ੍ਰੇਨ ਆ ਉਹਦੀਆਂ ਹੈ। ਮੇਰੇ ਨਾਲ ਪਹਿਲੀ ਵਾਰ ਹੋਇਆ ਕਿ ਕੋਈ ਟ੍ਰੇਨ ਜਿਹੜੀ ਆ 4.5, 5 ਘੰਟੇ ਲੇਟ ਹੋਈ ਹੋਵੇ। ਬਹੁਤ ਹੀ ਬੁਰਾ ਐਕਸਪੀਰੀਅੰਸ ਰਿਹਾ। ਟ੍ਰੇਨ ਦੇ ਵਿੱਚ ਅਸੀਂ ਜਿਹੜਾ ਬਹਿ ਚੁੱਕੇ ਹੋਏ ਸੀ ਹਮੇਸ਼ਾ ਦੀ ਤਰ੍ਹਾਂ, ਜਿਸ ਤਰ੍ਹਾਂ ਮੈਂ ਤੁਹਾਨੂੰ ਹਰ ਵਾਰੀ ਆਪਣੀ ਸਾਈਡ ਲੋਅਰ ਸੀਟ ਲੈਂਦਾ। ਦੋਸਤੋ, ਕੁਛ ਐਵੇਂ ਦੀ ਸੀਟ ਹੁੰਦੀ ਹੈ ਸਾਈਡ ਲੋਅਰ, ਦੇਖ ਸਕਦੇ ਹੋ, ਠੀਕ ਹੈ। ਤੇ ਸਾਹਮਣੇ ਮੇਰੀ ਪੂਰੀ ਦੀ ਪੂਰੀ ਸੀਟ ਹੈ। ਸਾਈਡ ਲੋਅਰ ਲੈਣ ਦਾ ਫਾਇਦਾ ਹੁੰਦਾ ਕਿ ਕੋਈ ਇੱਥੇ ਡਿਸਟਰਬ ਨਹੀਂ ਕਰਦਾ ਜਾਂ ਕੋਈ ਪਰੇਸ਼ਾਨ ਨਹੀਂ ਕਰਦਾ। ਤੁਸੀਂ ਆਪਣਾ ਮਜ਼ੇ ਨਾਲ, ਆਰਾਮ ਦੇ ਨਾਲ ਸਫ਼ਰ ਇੰਜੋਏ ਕਰ ਸਕਦੇ ਹੋ ਜਿੱਦਾਂ ਮਰਜ਼ੀ। ਬਾਕੀ ਇੱਕ ਉੱਪਰ ਸੀਟ ਹੁੰਦੀ ਹੈ, ਠੀਕ, ਉਹ ਪਤਾ ਨਹੀਂ ਉਹ ਕਿਹਦੀ ਹੈ, ਇਹ ਆਪਣੀ ਥੱਲੇ ਵਾਲੀ ਸੀਟ ਹੈ। ਤੇ ਬਾਕੀ ਇੱਧਰਲੇ ਪਾਸੇ ਜਿਹੜੀਆਂ ਤਿੰਨ ਤਿੰਨ ਸੀਟਾਂ ਹੁੰਦੀਆਂ ਐਵੇਂ ਦੇ ਹੁੰਦੀਆਂ, ਇੱਕ ਸੀਟ ਇਹ ਹੁੰਦੀ ਹੈ ਤੇ ਇੱਕ ਸੀਟ ਇਹ ਵਿੱਚ ਵਾਲੀ ਖੁੱਲ੍ਹ ਜਾਂਦੀ ਹੈ ਤੇ ਇੱਕ ਸੀਟ ਉਹ ਦੇਖ ਸਕਦੇ ਹੋ ਉੱਪਰ ਵਾਲੀ ਹੁੰਦੀ ਹੈ। ਦੋਸਤੋ, ਜਿਹੜੀ ਥਰਡ AC ਹੁੰਦਾ, ਇਹਦੇ ਵਿੱਚ ਤੁਹਾਨੂੰ ਇੱਕ ਪਿੱਲੋ ਮਿਲਦਾ ਹੁੰਦਾ, ਦੇਖ ਸਕਦੇ ਹੋ ਕਿ ਇੱਕ ਪਿੱਲੋ ਕਵਰ ਮਿਲਦਾ ਹੁੰਦਾ ਤੇ ਇੱਕ ਤੁਹਾਨੂੰ ਮਿਲਦਾ ਹੁੰਦਾ ਹੈ ਕੰਬਲ। ਤੇ ਇਹ ਕੰਬਲ ਇਹਦੇ ਨਾਲ ਇੱਕ ਦੋ ਚਿੱਟੀਆਂ ਚਾਦਰਾਂ ਨਾਲ ਮਿਲਦੀਆਂ ਹੁੰਦੀਆਂ, ਇੱਕ ਥੱਲੇ ਵਿਛਾਉਣ ਨੂੰ, ਜੇ ਤੁਹਾਨੂੰ ਸਰਦੀ ਲੱਗੇ ਤਾਂ ਤੁਸੀਂ ਕੰਬਲ ਵੀ ਲੈ ਸਕਦੇ ਹੋ। ਬਾਕੀ ਜਿਹੜੀ ਟ੍ਰੇਨ ਸਾਡੀ Jaisalmer ਤਕਰੀਬਨ 5:30 ਵਜੇ ਤੱਕ ਪਹੁੰਚਣੀ ਸੀ ਤੇ ਹੁਣ ਜਿਹੜਾ ਉਹਦਾ ਨਵਾਂ ਟਾਈਮ ਆ ਰਿਹਾ ਤਕਰੀਬਨ 11 ਕੁ ਵਜੇ ਤੱਕ ਲਗਭਗ ਆ ਰਿਹਾ। ਬਾਕੀ ਹੋ ਸਕਦਾ ਕਵਰ ਅਪ ਵੀ ਕਰ ਲੇ, ਨਾ ਕਰੇ, ਕੁਛ ਕਹਿ ਨਹੀਂ ਸਕਦੇ। ਦੇਖੋ, ਹਾਲੇ ਤਾਂ ਜਰਨੀ ਬਹੁਤ ਜ਼ਿਆਦਾ ਲੰਬੀ ਹੈ, ਹਾਲੇ ਤਾਂ ਤਕਰੀਬਨ ਮੇਰੇ 3 ਹੀ ਵੱਜੇ ਆ, ਠੀਕ ਹੈ। ਕੱਲ੍ਹ ਆਪਣੇ ਸਵੇਰ ਦੇ 11 ਵਜੇ ਤੱਕ ਕੰਟੀਨਿਊ ਇੱਥੇ ਹੀ ਆ, ਯਾਨੀ 24 ਘੰਟਿਆਂ ਤੋਂ ਵੀ ਜ਼ਿਆਦਾ ਸਮਾਂ ਇਸ ਟ੍ਰੇਨ ਦੇ ਵਿੱਚ ਬਿਤਾਵਾਂਗੇ। ਦੋਸਤੋ, ਦੇਖ ਸਕਦੇ ਹੋ ਕਿ ਪੁਰਾਣੀ ਦਿੱਲੀ ਗੱਡੀ ਪਹੁੰਚਣੀ ਵਾਲੀ ਹੋਈ ਹੈ। ਜਿਹੜੀ ਗੱਡੀ ਨੂੰ ਤਕਰੀਬਨ 10:30 ਵਜੇ ਪਹੁੰਚਣਾ ਚਾਹੀਦਾ ਸੀ, ਤਕਰੀਬਨ ਐ ਲਾ ਲਓ 3:30 ਵੱਜ ਗਿਆ। ਗੱਡੀ ਕਿੰਨੀ, 5 ਘੰਟੇ ਗੱਡੀ ਲੇਟ ਚੱਲਣ ਦੀ ਆ। ਰਹੀ ਗੱਲ ਪੁਰਾਣੀ ਦਿੱਲੀ ਦੀ ਜਾਂ ਦਿੱਲੀ ਦੀ, ਆਪਾਂ ਨੂੰ ਦਿੱਲੀ ਕੋਈ ਬਹੁਤਾ ਪਸੰਦ ਨਹੀਂ ਆਇਆ, ਕਿਉਂਕਿ ਭੀੜ ਧਮੱਕਾ ਬਹੁਤ ਜ਼ਿਆਦਾ, ਛੋਟੇ ਛੋਟੇ ਜਿਹੇ ਇੱਥੇ ਆਪਣੇ ਘਰ ਵੀ ਹੁੰਦੇ ਆ, ਤਾਂ ਕਰਕੇ ਕੋਈ ਜ਼ਿਆਦਾ ਖਾਸ ਦਿੱਲੀ ਸੋਹਣਾ ਲੱਗਦਾ ਨਹੀਂ ਆਪਾਂ ਨੂੰ। ਬਾਕੀ ਤੁਸੀਂ ਦੇਖ ਸਕਦੇ ਹੋ ਕਿ ਆਊਟਰ ਤੇ ਖੜ੍ਹੀ ਹੈ ਪੁਰਾਣੀ ਦਿੱਲੀ ਦੇ ਟ੍ਰੇਨ। ਬਾਕੀ ਉਹ ਤੁਸੀਂ ਮੈਟਰੋ ਦੇਖ ਸਕਦੇ ਹੋ, ਦਿੱਲੀ ਦੀ ਮੈਟਰੋ।
ਆਹ ਜਿਹੜੀ ਜਾ ਰਹੀ ਹੈ ਦਿੱਲੀ ਦੀ ਮੈਟਰੋ ਹੈਗੀ ਆ। ਬਾਕੀ ਕਦੇ ਆਪਣਾ ਦਿੱਲੀ ਘੁੰਮਣ ਦਾ ਦਿਲ ਵੀ ਨਹੀਂ ਕੀਤਾ, ਕਿਉਂਕਿ ਦਿੱਲੀ ਦੇ ਵਿੱਚ ਦੇਖ ਸਕਦੇ ਹੋ ਨਾ, ਤੁਹਾਨੂੰ ਜਿਵੇਂ ਪਤਾ ਹੋਏਗਾ ਕਿੰਨੀ ਜ਼ਿਆਦਾ ਭੀੜ, ਕਰਾਊਡ, ਰਸ਼ ਕਿੰਨਾ ਜ਼ਿਆਦਾ ਹੁੰਦਾ। ਤਾਂ ਕਰਕੇ ਕਦੇ ਦਿੱਲੀ ਘੁੰਮਣ ਨੂੰ ਵੀ ਨਹੀਂ ਦਿਲ ਕੀਤਾ ਤੇ ਨਾ ਹੀ ਮੈਂ ਕਦੇ ਘੁੰਮਣਾ ਚਾਹੁੰਦਾ। ਅਗਰ ਉਹ ਸਬੱਬ ਬਣਿਆ ਤਾਂ ਦੇਖਾਂਗੇ ਕਦੇ ਦਿੱਲੀ ਵੀ, ਲੇਕਿਨ ਫਿਲਹਾਲ ਤਾਂ ਨਹੀਂ। ਇੱਕ ਗੱਲ ਕਹਾਂ ਤੁਹਾਨੂੰ, ਪਿਛਲੇ 2 ਘੰਟਿਆਂ ਤੋਂ ਜਿਹੜੀ ਟ੍ਰੇਨ ਆ ਤਕਰੀਬਨ ਦਿੱਲੀ ਦੇ ਇਰਦ ਗਿਰਦ ਹੀ ਘੁੰਮਣ ਦੀ ਹੈ। ਕਦੇ ਦਿੱਲੀ ਪਹੁੰਚ ਜਾਂਦੀ, ਕਦੇ ਪੁਰਾਣੀ ਦਿੱਲੀ, ਕਦੇ ਦਿੱਲੀ ਐਸ ਰਹੋਲੀਆ, ਕਦੇ ਦਿੱਲੀ ਕੈਂਟ ਪਹੁੰਚ ਜਾਂਦੀ ਆ ਤੇ ਕਦੇ ਪਤਾ ਨਹੀਂ ਕਿਹੜੇ ਕਿਹੜੇ ਦਿੱਲੀ ਸ਼ਹਿਰ ਦਾ ਪਹੁੰਚ ਜਾਂਦੀ ਆ। ਤਕਰੀਬਨ ਦਿੱਲੀ ਦੇ ਉਹਨਾਂ ਹੀ ਸਟੇਸ਼ਨਾਂ ਤੇ ਘੁੰਮੀ ਜਾਂਦੀ ਆ। 2 ਘੰਟਿਆਂ ਬਾਅਦ ਤਕਰੀਬਨ ਗੁੜਗਾਉਂ ਪਹੁੰਚੀ ਹੋਣ ਆਣ ਕੇ। ਗੁੱਡ ਮਾਰਨਿੰਗ ਜੀ ਸਾਰਿਆਂ ਨੂੰ। ਫਾਈਨਲੀ ਅੱਜ ਤੀਜਾ ਦਿਨ ਹੋ ਗਿਆ, ਪਰ Jaisalmer ਹਾਲੇ ਤੱਕ ਨਹੀਂ ਪਹੁੰਚੇ। ਪਿੱਛੇ ਦੇਖ ਸਕਦੇ ਹੋ ਜਿਹੜੀ ਟ੍ਰੇਨ ਲੱਗੀ ਹੋਈ ਆ, ਹਾਲੇ ਵੀ ਅਸੀਂ ਪੋਕਰਨ ਪਹੁੰਚੇ ਹੋਏ ਆ। Jaisalmer ਜਿਹੜਾ ਹਾਲੇ ਵੀ ਇੱਥੋਂ ਤਕਰੀਬਨ 2 ਕੁ ਘੰਟਿਆਂ ਦਾ ਰਸਤਾ ਹੈਗਾ। ਬਾਕੀ ਰਹੀ ਗੱਲ, ਗੱਲ ਕਰਾਂ, ਪਰਸੋਂ ਰਾਤ ਦਾ ਤੁਰਿਆ ਹੋਇਆ ਮੈਂ, ਅੱਜ ਮੇਰਾ ਤੀਜਾ ਦਿਨ ਆ, ਲੇਕਿਨ ਹਾਲੇ ਵੀ ਕਾਫੀ ਦੂਰ ਆ। ਇਹ ਟ੍ਰੇਨ ਹੈਗੀ ਆ ਜਿਹੜੀ ਮੈਨੂੰ ਲੇਟ ਕਰਨ ਦੀ ਆ, ਜਿਹੜਾ ਕਿ ਅੱਜ ਇਹਨੇ 5 ਵਜੇ ਪਹੁੰਚਣਾ ਸੀ ਤੇ ਹੁਣ ਜਿਹੜਾ ਇਹਦਾ ਟਾਈਮ ਹੈਗਾ ਤਕਰੀਬਨ 11 ਕੁ ਵਜੇ ਦਾ ਹੋ ਚੁੱਕਿਆ ਹੋਇਆ। ਧੁੰਦ ਪੈਣ ਦੇ ਕਾਰਨ ਨਾ ਦੇਖ ਸਕਦੇ ਹੋ ਇਹ ਵਾਲੀ ਗੱਡੀ ਹੈ ਜੰਮੂ ਤਵੀ ਬਾੜਮੇਰ ਜੰਮੂ ਤਵੀ, ਲੇਕਿਨ ਜਿੰਨਾ ਕੁ ਲੇਟ ਇਹਨੇ ਕਰਤਾ, ਬਹੁਤ ਜ਼ਿਆਦਾ ਲੇਟ ਕਰਤਾ ਹੋਇਆ ਇਹਨੇ। ਤਕਰੀਬਨ ਮੈਂ ਦਵਾਂ ਆਪਣੇ ਟਾਈਮ ਤੋਂ 6 ਕੁ ਘੰਟੇ ਦੀ ਲੇਟ ਨਾਲ ਚੱਲਣ ਦੀ, ਜਿਹਦਾ ਨਾਂ ਸ਼ਾਲੀਮਾਰ ਐਕਸਪ੍ਰੈਸ ਹੈਗਾ। ਬਾਕੀ ਮੇਰਾ ਫਸਟ ਐਕਸਪੀਰੀਅੰਸ ਸੀ ਕਿ ਕਾਫੀ ਜ਼ਿਆਦਾ ਬੇਕਾਰ ਟ੍ਰੇਨ ਰਹੀ ਹੋਈ ਆ, ਬਹੁਤ ਜ਼ਿਆਦਾ ਕਿ ਟਾਈਮ ਦੇ ਨਾਲੋਂ ਹੱਦ ਤੋਂ ਵੱਧ ਨੇ ਲੇਟ ਕਰਤਾ ਅੱਜ।
ਦੋਸਤੋ, ਟ੍ਰੇਨ ਲੇਟ ਹੋਣ ਦਾ ਮੇਜਰ ਰੀਜ਼ਨ ਇਹ ਹੈਗਾ ਸੀ ਕਿ ਜਿਸ ਤਰ੍ਹਾਂ ਤੁਹਾਨੂੰ ਪਤਾ ਆਪਣੇ ਨਾਰਥ ਸਾਈਡ ਦੇ ਵਿੱਚ ਕਿੰਨੀ ਜ਼ਿਆਦਾ ਧੁੰਦ ਪੈਂਦੀ ਹੈ, ਕਿੰਨੀ ਜ਼ਿਆਦਾ ਫੋਗ ਹੁੰਦੀ ਹੈ, ਜਿਸ ਕਰਕੇ ਵਿਜ਼ੀਬਿਲਟੀ ਘੱਟ ਜਾਂਦੀ ਹੈ, ਤਾਂ ਕਰਕੇ ਟ੍ਰੇਨਾਂ ਬਹੁਤ ਸਾਰੀਆਂ ਲੇਟ ਆਈਆਂ। ਇਹ ਤਾਂ ਫਿਰ 5-6 ਘੰਟੇ ਲੇਟ ਚੱਲਣਗੀਆਂ। ਕੁਛ ਟ੍ਰੇਨਾਂ ਤਾਂ ਤੁਸੀਂ ਯਕੀਨ ਨਹੀਂ ਮੰਨੋਗੇ 12-12 ਘੰਟੇ ਲੇਟ ਹੈ ਤੇ ਕੁਛ ਟ੍ਰੇਨਾਂ ਕੈਂਸਲ ਹੀ ਕਰ ਦਿੱਤੀਆਂ ਗਈਆਂ ਨੇ। ਚਲੋ ਜਿੰਨੀ ਮਰਜ਼ੀ ਗੱਡੀ ਲੇਟ ਹੋ ਜਾਏ, ਜੋ ਮਰਜ਼ੀ ਹੋ ਜਾਏ, ਲੇਕਿਨ ਜਿਹੜੀ ਐਕਸਾਈਟਮੈਂਟ ਹੈਗੀ ਸੀ Jaisalmer ਦੇਖਣ ਦੀ, ਇਹ ਤੁਸੀਂ ਸਾਹਮਣੇ ਹੀ ਦੇਖ ਸਕਦੇ ਹੋ ਕਿ ਰੇਗਿਸਤਾਨ ਵਾਲਾ ਇਲਾਕਾ ਕਿਵੇਂ ਦਾ ਸ਼ੁਰੂ ਹੋ ਗਿਆ। ਸਾਰਾ ਜਿੰਨਾ ਵੀ ਤੁਸੀਂ ਦੇਖੋਗੇ ਸਾਰਾ ਦਾ ਸਾਰਾ ਰੇਗਿਸਤਾਨ ਆ। ਬਾਕੀ 3 ਦਿਨ ਦਾ ਸਫ਼ਰ ਕਰਕੇ ਇਹ ਰੇਗਿਸਤਾਨ ਹੀ ਦੇਖਣਾ ਹੈ, ਜਿਹਦੀ ਕਿ ਮੈਨੂੰ ਇੰਨੀ ਕੁ ਜ਼ਿਆਦਾ ਖੁਸ਼ੀ ਸੀ ਕਿ ਸਾਹਮਣੇ ਰੇਗਿਸਤਾਨ ਦਿਖਣਾ ਸ਼ੁਰੂ ਹੋ ਗਿਆ। ਪੰਜਾਬ ਤੋਂ ਤਕਰੀਬਨ ਮੈਂ 1500 ਕਿਲੋਮੀਟਰ ਦਾ ਸਫ਼ਰ ਕਰਕੇ ਇੱਥੇ ਪਹੁੰਚਿਆ।
ਫਾਈਨਲੀ ਦੋਸਤੋ, ਤੁਸੀਂ ਨਾ ਪਿੱਛੇ ਦੇਖ ਸਕਦੇ ਹੋ ਕਿ ਅਸੀਂ Jaisalmer ਪਹੁੰਚ ਚੁੱਕੇ ਹੋਏ ਹਾਂ। ਪਿੱਛੇ ਬੋਰਡ ਵੀ ਦੇਖ ਸਕਦੇ ਹੋ Jaisalmer ਦਾ। ਤੇ ਇਹ ਸ਼ਾਲੀਮਾਰ ਐਕਸਪ੍ਰੈਸ ਆ ਜਿਹੜੀ ਪਿੱਛੇ ਟ੍ਰੇਨ ਲੱਗੀ ਹੋਈ ਆ, ਜਿਹੜੀ ਕਿ ਤਕਰੀਬਨ ਮੈਂ ਹੁਣ ਇਸ ਵੇਲੇ ਟਾਈਮ ਤਕਰੀਬਨ 11:45 ਹੋ ਗਏ ਹੋਏ ਆ, ਜਿੰਨੇ ਕਿ 5:30 ਵਜੇ ਤੱਕ ਪਹੁੰਚਣਾ ਸੀ, 12 ਵਜੇ ਦੇ ਵਿੱਚ ਵਿੱਚ ਇਹ ਗੱਡੀ ਪਹੁੰਚਣ ਦੀ ਆ। ਤੁਸੀਂ ਆਪ ਹੀ ਹਿਸਾਬ ਲਾ ਸਕਦੇ ਹੋ ਕਿ 6 ਤੋਂ 7 ਘੰਟੇ ਗੱਡੀ ਲੇਟ ਪਹੁੰਚੀ ਇੱਥੇ।
ਬਾਕੀ ਸਟੇਸ਼ਨ ਦੀ ਗੱਲਬਾਤ ਕਰਾਂ, ਸਟੇਸ਼ਨ ਕੋਈ ਐਡਾ ਵੱਡਾ ਨਹੀਂ, ਛੋਟਾ ਜਿਹਾ ਸਟੇਸ਼ਨ ਆ, ਕੋਈ ਜ਼ਿਆਦਾ ਵੱਡਾ ਨਹੀਂ ਆ, ਬਿਲਕੁਲ ਇੱਕ ਛੋਟਾ ਜਿਹਾ ਸਟੇਸ਼ਨ ਆ। ਜਿਸ ਤਰ੍ਹਾਂ ਆਪਣੇ ਸਟੇਸ਼ਨ ਹੁੰਦੇ ਆ ਅੰਮ੍ਰਿਤਸਰ ਦੇ ਜਾਂ ਫਿਰ ਲੁਧਿਆਣਾ, ਦਿੱਲੀ, ਉਹਦੇ ਵਰਗਾ ਵੱਡਾ ਸਟੇਸ਼ਨ ਨਹੀਂ ਹੈ, ਬਿਲਕੁਲ ਛੋਟਾ ਜਿਹਾ ਸਟੇਸ਼ਨ ਆ। ਬਾਕੀ ਸਟੇਸ਼ਨ ਦੇ ਵਿੱਚ ਗੱਡੀਆਂ ਦਾ ਆਵਾਜਾਈ ਤਾਂ ਹੈਗੀਆਂ, ਬਟ ਕਾਫੀ ਘੱਟ ਗੱਡੀਆਂ ਹੈਗੀਆਂ ਇੱਥੇ ਦੇਖਣ ਨੂੰ। ਬਾਕੀ ਨਾ ਕਾਫੀ ਚਿਰ ਤੋਂ ਤਮੰਨਾ ਵੀ ਸੀ ਜੈਸਲਮੇਰ ਆਉਣ ਦੀ ਕਿ ਜੈਸਲਮੇਰ ਦੇਖਣਾ, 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 ਹਰ ਵਾਰੀ ਰਹਿ ਜਾਂਦਾ ਹੁੰਦਾ ਸੀ। ਬਾਕੀ ਰਹੀ ਗੱਲ ਜੈਸਲਮੇਰ ਦੀ ਗੱਲ ਕਰਾਂ, ਜੈਸਲਮੇਰ ਜਿਹੜਾ ਹੈ ਤਾਂ ਕਾਫੀ ਦੂਰ ਦੇ ਵਿੱਚ ਆ। ਦੂਰ ਕੀ ਹੈ ਕਿ ਤਕਰੀਬਨ 3 ਦਿਨ ਲੱਗ ਜਾਂਦੇ ਇੱਥੇ ਪਹੁੰਚਣ ਲੱਗਿਆ। ਕਿ ਅੱਜ ਜਿਸ ਤਰ੍ਹਾਂ ਮੈਂ ਪਰਸੋਂ ਰਾਤ ਦਾ ਚੱਲਿਆ ਹੋਇਆ ਸੀ, ਜਿਸ ਤਰ੍ਹਾਂ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ, ਠੀਕ ਹੈ, ਪਰਸੋਂ ਰਾਤ ਦਾ ਚੱਲਿਆ ਹੋਇਆ ਸੀ, ਹੁਣ ਆਣ ਕੇ ਮੈਂ ਕਿਤੇ ਜੈਸਲਮੇਰ ਪਹੁੰਚਿਆ। ਲੰਬਾ ਸਫ਼ਰ ਤਾਂ ਕਾਫੀ ਹੋ ਜਾਂਦਾ। ਇੱਕ ਫੋਗ ਦੇ ਕਾਰਨ ਗੱਡੀਆਂ ਕਾਫੀ ਜ਼ਿਆਦਾ ਲੇਟ ਵੀ ਸੀ, ਤਾਂ ਵੀ ਮੈਂ ਕਾਫੀ ਜ਼ਿਆਦਾ ਲੇਟ ਹੋ ਗਿਆ ਆ। ਬਾਕੀ ਬੜੀ ਤਮੰਨਾ ਸੀ ਜੈਸਲਮੇਰ ਦੇਖਣ ਦੀ, ਡੈਜ਼ਰਟ ਦੇਖਣ ਦੀ, ਕਾਫੀ ਕੁਝ ਇੱਥੇ ਦੇਖਾਂਗੇ, ਤੁਹਾਨੂੰ ਵੀ ਨਾਲੇ ਮੈਂ ਦਿਖਾਊਂਗਾ। ਇਸ ਵਾਰ ਮੈਂ ਇਕੱਲਾ ਹੀ ਨਹੀਂ ਘੁੰਮ ਰਿਹਾ, ਇਸ ਦੇ ਨਾਲ ਮੇਰੇ ਜਿੰਨੇ ਵੀ ਸਬਸਕ੍ਰਾਈਬਰ ਆ, ਤੁਸੀਂ ਸਾਰੇ ਮੇਰੇ ਨਾਲ ਘੁੰਮੋਗੇ, ਬਾਕੀ ਦੇਖੋਗੇ। ਚਲੋ ਹੁਣ ਬਾਕੀ ਆਪਣੇ ਹੋਟਲ ਵੱਲ ਨੂੰ ਨਿਕਲਦੇ ਹਾਂ, ਠੀਕ ਆ। ਹੁਣ ਇਸ ਤੋਂ ਬਾਅਦ ਤੁਹਾਨੂੰ ਹੋਟਲ ਦੱਸਦੇ ਹਾਂ ਤੇ ਅੱਜ ਦੀ ਵੀਡੀਓ ਮੈਂ ਇੱਥੇ ਹੀ ਖਤਮ ਕਰਦਾ। ਬਾਕੀ ਕੱਲ੍ਹ ਦੀ ਵੀਡੀਓ ਦੇ ਵਿੱਚ ਤੁਹਾਨੂੰ ਹੋਟਲ ਦੇ ਵਿੱਚ ਮਿਲਾਂਗੇ, ਠੀਕ ਆ, ਤੇ ਬਾਕੀ ਹੋਟਲ ਦੀ ਬਾਰੇ ਵੀਡੀਓ ਦੱਸਦੇ ਹਾਂ। ਚਲੋ ਧੰਨਵਾਦ, thank you.